ਪ੍ਰੀਤੀ, ਕਿੰਨੇ ਦਿਨ ਹੋ ਗਏ ਕੁੜੀ ਨੂੰ ਤੂੰ ਭੇਜਿਆ ਵਾ, ਮੇਰਾ ਤੇ ਬਿਲਕੁਲ ਦਿਲ ਨਹੀਂ ਲੱਗਣ ਡਿਆ। ਘਰ ਸਾਰਾ ਸੁੰਞਾ ਸੁੰਞਾ ਲੱਗਣ ਡਿਆ। ਜੇ ਬਾਹਰੋਂ ਆਉਣਾ ਵਾ ਤੇ ਉਹਦੀ ਸ਼ਕਲ ਨਹੀਂ ਮੈਨੂੰ ਦਿਖਦੀ।
ਗੱਲ ਤੇ ਤੁਹਾਡੀ ਠੀਕ ਆ, ਦਿਲ ਤੇ ਮੇਰਾ ਵੀ ਨਹੀਂ ਲੱਗਣ ਡਿਆ, ਪਰ ਚਲੋ ਕੋਈ ਗੱਲ ਨਹੀਂ। ਕਿਹੜੀ ਓਪਰੇ ਥਾਂ ਗਈ ਆ, ਭੂਆ ਕੋਲ ਗਈ ਆ। ਇੰਨੀ ਜਿੱਦ ਕੀਤੀ ਉਹਨੇ ਜਾਣ ਵਾਸਤੇ, ਨਾਲੇ ਪਹਿਲੀ ਵਾਰੀ ਉਹਨੇ ਕਿਹਾ ਵੀ ਮੈਂ ਜਾਣਾ, ਨਹੀਂ ਤੇ ਇੱਦਾਂ ਮੇਰੇ ਨਾਲ ਘੜੀ ਦੀ ਘੜੀ ਜਾਂਦੀ ਰਹੀ ਤੇ ਆ ਜਾਂਦੀ ਆ। ਰਹਿ ਆਉਂਦੇ ਦੋ ਚਾਰ ਦਿਨ, ਗਾੜੀ ਫੇਰ ਰਿਜ਼ਲਟ ਆ ਗਿਆ ਤੇ ਉਹਦੀਆਂ ਕਲਾਸਾਂ ਸਟਾਰਟ ਹੋ ਜਾਣੀਆਂ।
ਮੈਂ ਨਾ ਜਦੋਂ ਬਾਹਰੋਂ ਆਉਣਾ ਨਾ ਤੇ ਮੈਨੂੰ ਉਦਾਂ ਹੀ ਲੱਗਦੀ ਰਹਿੰਦੀ, ਪਾਪਾ ਪਾਣੀ, ਹੈਂ, ਦਿਲ ਜਿਹਾ ਨੀ ਲੱਗਣ ਡਿਆ। ਮੈਂ ਆਖਣ ਡਿਆ ਰਾਤੀ ਵੀ ਕਿੱਦਾਂ ਜਦੋਂ ਹੈ ਨਹੀਂ ਸੀ ਉਦੋਂ ਵੀ ਤੇ ਰਹਿੰਦੇ ਸੀ, ਪਰ ਹੁਣ ਵੇਖੋ, ਹੁਣ ਇੰਨਾ ਪਿਆਰ ਪੈ ਗਿਆ ਇੰਨਾ ਜ਼ਿਆਦਾ ਵੀ ਉਹ ਤੋਂ ਬਿਨਾਂ ਘੜੀ ਨਹੀਂ ਨਿਕਲਣ ਦੀ।
ਚਲੋ ਕੋਈ ਨਹੀਂ, ਧੀਆਂ ਮੋਹ ਲੈਂਦੀਆਂ ਹੀ ਬੜਾ ਵਾ।
ਹਾਂ।
ਉੱਦਾਂ ਜਿੰਨੀ ਪਿਆਰੀ ਜਿਹੀ ਨਿਕਲੀ ਆ ਨਾ, ਅੱਜ ਮੇਰੀ ਭੈਣ ਜਿੰਦੀ ਹੁੰਦੀ ਨਾ ਤੇ ਵੇਖ ਕੇ ਬੜੀ ਖੁਸ਼ ਹੋਇਆ ਕਰਨਾ ਸੀ। ਆਪਣੇ ਬੱਚੇ ਕਿਹਨੂੰ ਨਹੀਂ ਪਿਆਰੇ ਹੁੰਦੇ? ਉਸ ਤਰ੍ਹਾਂ ਮੈਂ ਇੱਕ ਗੱਲ ਸੋਚੀ ਆ ਵੀ ਇੱਕ ਕਹਾਵਤ ਆ, ਬਿਲਕੁਲ ਸਹੀ ਆ, ਵੀ ਕਈ ਧੀਆਂ ਪੁੱਤ ਰੁਲਦੇ ਰਹਿ ਜਾਂਦੇ ਆ ਤੇ ਮਾਵਾਂ ਚਲ ਜਾਂਦੀਆਂ ਵਾ।
ਹਾਂ।
ਤੇ ਕਈ ਮਾਵਾਂ ਸਾਰੀ ਉਮਰ ਔਲਾਦ ਨੂੰ ਤਰਸਦੀਆਂ ਵਾ, ਰੱਬ ਦਿੰਦਾ ਹੀ ਨਹੀਂ। ਦੋਸ਼ ਸਾਰਾ ਕਰਮਾਂ ਦਾ।
ਕਰਮਾਂ ਦਾ।
ਆਪੋ ਆਪਣੇ ਕਰਮਾਂ ਦਾ। ਚਲੋ ਛੱਡੋ ਇਹਨਾਂ ਗੱਲਾਂ ਨੂੰ, ਪੈਸਿਆਂ ਦਾ ਪ੍ਰਬੰਧ ਕਿੱਦਾਂ ਕਰਨਾ ਫਿਰ ਹੁਣ? ਜੋਬਨ ਗਿਆ ਤੱਕ ਪੈਸੇ ਕਢਾਉਣ, ਵੇਖੋ ਕਿੰਨੇ ਮਿਲਦੇ ਆ। ਤੇ ਮੈਂ ਕਹਿਣ ਡਈ ਆ ਵੀ ਜੇ ਥੋੜ੍ਹੇ ਘਟਣਗੇ ਫਿਰ ਤੁਸੀਂ ਕਿਸੇ ਬੰਨਿਓ ਫੜ ਤੜ ਦਿਓ, ਕਹਿਣਾ ਅਸੀਂ ਥਾਂ ਲੈਣ ਲੱਗੇ ਆ ਤੇ ਸਾਡੀ ਕੋਈ ਮਦਦ ਨਹੀਂ ਕੀਤੀ।
ਮੈਂ ਨਾ ਹੈਗੇ ਮੇਰੇ ਦੋ ਤਿੰਨ ਦੋਸਤ ਉੱਥੇ ਪੱਕੇ ਆ, ਉਹ ਤੇ ਚੰਗੇ ਕੰਮ ਉਹਦੇ ਮਿੱਲ 'ਚ ਸੋਹਣਾ ਕੰਮਕਾਰ ਵੀ ਉਹਨਾਂ ਦਾ। ਉਹਨਾਂ ਨੂੰ ਪੁੱਛ ਲੂੰਗਾ ਰੁਪਈਆ 10-20 ਹਜ਼ਾਰ, ਮੈਂ ਤੇ ਇੰਨਾ ਹੀ ਕਰ ਸਕਦਾ।
ਆਹੋ ਚੱਲ ਜਿੰਨੇ ਵੀ ਕਰ ਸਕਦੇ ਹੋ ਫੜ ਤੜ ਕੇ, ਉੱਦਾਂ ਜੇ ਆਪਾਂ 50,000 ਰੁਪਈਆ ਕਰ ਦਿੰਦੇ ਨਾ ਤੇ ਬੜੀ ਵਧੀਆ ਗੱਲ ਸੀ। ਚੱਲ ਆਪੇ ਹੌਲੀ ਹੌਲੀ ਘਰ ਦੇ ਵਿੱਚ ਉੱਧਰ ਉੱਧਰ ਹੀ ਹੋ ਜਾਂਦਾ ਦੇਣ ਲੈਣ। ਉਹਨਾਂ ਦੇ ਵੀ ਕਿਹੜੇ ਕੋਲ ਵਾ, ਇੱਦਾਂ ਹੀ ਲੈਣਾ ਉਹਨਾਂ ਨੇ ਵੀ ਜਗ੍ਹਾ।
ਚੱਲ ਕਰ ਲੈਂਦੇ ਹਾਂ ਕੁਛ ਨਾ ਕੁਛ ਕਰਦੇ।
ਕਰਿਓ ਗੱਲ ਕਿਸੇ ਨਾਲ, ਬਾਕੀ ਜੋਬਨ ਵੀ ਆਉਣ ਵਾਲਾ।
ਕੋਈ ਨਹੀਂ, ਜੋਬਨ ਨੂੰ ਮੈਂ ਦੱਸਦਾ ਵਾਂ, ਭਾਈ ਤੂੰ ਜਿੱਦਾਂ ਨਹੀਂ ਜਿੱਦਾਂ ਜਿੰਨੇ ਵੈਸੇ ਵੱਧ ਤੋਂ ਵੱਧ ਕਰ ਸਕਦਾ ਕਰ ਪਾ, ਇਹ ਥਾਂ ਰੋਜ਼ ਰੋਜ਼ ਨਹੀਂ ਮਿਲਦੇ ਇੱਦਾਂ ਦੇ।
ਪ੍ਰੀਤ।
ਹਾਂਜੀ।
ਮੈਨੂੰ ਨਾ ਘੁੱਟ ਕੇ ਚਾਹ ਬਣਾ ਦੇ, ਮੇਰਾ ਸਿਰ ਪੀੜ ਬੜੀ ਹੋਣ ਡਈ ਆ। ਤੇ ਗੱਲ ਸੁਣ, ਜੋਬਨ ਆਇਆ ਨੀਗਾ?
ਆਇਆ ਨਹੀਂ, ਆ ਜਾਂਦਾ।
ਨਹੀਂ, ਫੋਨ ਕਰੋ, ਪੈਸੇ ਕੋਲ ਕਿੰਨੇ ਬੜੇ ਹੋਣੇ ਆ। ਅੱਜ ਪਤਾ ਸਮੇਂ ਕਿੱਦਾਂ ਦੇ ਆ, ਉੱਥੇ ਹੀ ਮਗਰ ਲੱਗ ਜਾਂਦੇ ਬੈਂਕਾਂ 'ਚੋਂ ਹੀ।
ਇਹ ਤਾਂ ਗੱਲ ਹੈ ਮੰਮੀ।
ਆਹੋ।
ਲਾਉਣੀ ਫੋਨ ਮੈਂ, ਕੋਈ ਨਹੀਂ।
ਲਾ ਫਿਰ, ਮੈਨੂੰ ਤੇ ਚਿੰਤਾ ਲੱਗੀ ਆ।
ਲੈ ਆ ਹੀ ਗਏ ਹੋ ਭਾਜੀ।
ਟਾਈਮ ਹੀ ਬੜਾ ਲਾਤਾ। ਬਹਿ ਜਾਓ, ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ। ਪੀ ਲਿਆ ਪਾਣੀ ਮੈਂ।
ਬਣ ਗਈ ਗੱਲ?
ਆਹੋ, ਬਣ ਗਈ ਗੱਲ। ਜੀ ਤੇ ਕਰਦਾ ਤੇਰੇ ਨਹੁੰ ਹੱਥੋਂ ਨਾ ਮੈਂ ਘਰ ਛੱਡ ਕੇ ਚੱਲ ਜਾਂ ਇੱਥੋਂ, ਠੀਕ ਆ?
ਇਹਨੂੰ ਕੀ ਹੋ ਗਿਆ?
ਮਿਲ ਗਏ ਪੈਸੇ?
ਆਹ ਤੇਰਾ ਕੜਾ। ਉੱਥੇ ਮੇਰੀ ਇੰਨੀ ਬੇਇੱਜ਼ਤੀ ਹੋਈ ਨਾ ਬਹੁਤ ਜ਼ਿਆਦੀ, ਠੀਕ ਆ? ਇਹ ਨਕਲੀ ਆ।
ਜੋਬਨ, ਇਹ ਕੀ ਕਹਿਣ ਡਿਆ ਤੂੰ? ਨਕਲੀ ਆ?
ਹੋਰ, ਗਿਆ ਮੈਂ ਪੈਸੇ ਲੈਣ ਹੀ।
ਜੋਬਨ, ਤੁਸੀਂ ਝੂਠ ਬੋਲਦੇ ਜੇ, ਨਕਲੀ ਕਿੱਦਾਂ ਹੋ ਸਕਦਾ ਵਾ?
ਦਵਿੰਦਰ, ਨਕਲੀ ਆ ਇਹ। ਭਾਬੀ, ਇਹ ਗੱਲ ਸਮਝਦੀ ਨਹੀਂ, ਸਾਡੇ ਪੁੱਤ ਦੀ ਜ਼ਮੀਨ ਬਣ ਰਹੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਜੋਬਨ, ਗੱਲ ਕੀ ਹੋਈ, ਕੀ ਕਹਿਣ ਡਿਆ ਵਾ ਤੂੰ?
ਸੁਨਿਆਰੇ ਨੇ ਬੇਇੱਜ਼ਤੀ ਕੀਤੀ ਮੇਰੀ ਬਹੁਤ ਉੱਥੇ।
ਉਹ ਨਹੀਂ ਜੋਬਨ, ਤੈਨੂੰ ਕੋਈ ਗਲਤਫਹਿਮੀ ਹੋਈ ਆ, ਇਹ ਤਾਂ ਮੇਰਾ ਅਸਲੀ ਕੜਾ ਵਾ। ਇਹ ਕੜਾ ਨਕਲੀ ਕਿੱਦਾਂ ਹੋ ਸਕਦਾ ਵਾ? ਮੈਂ ਤਾਂ ਕਿਤੇ ਸੱਤਾਂ ਪਰਦਿਆਂ 'ਚ ਲੁਕਾ ਕੇ ਰੱਖਿਆ ਸੀ। ਹੈਂ? ਇਹਦਾ ਮਤਲਬ ਆ ਵੀ ਤੁਹਾਡੀ ਭੈਣ ਨੇ ਨਕਲੀ ਪਾਇਆ ਗਹਿਣਾ ਤੁਹਾਨੂੰ।
ਨਹੀਂ, ਸੁਨਿਆਰਾ ਝੂਠ ਬੋਲਦਾ।
ਜੋਬਨ, ਸੁਨਿਆਰੇ ਨੇ ਆਪ ਦੱਸਿਆ ਵੀ ਨਕਲੀ ਆ?
ਉਹ ਆਂਦਾ ਨਕਲੀ ਆ। ਮੈਂ ਪੈਸੇ ਲੈਣ ਗਿਆ ਸੀ, ਨਹੀਂ ਮਿਲੇ।
ਹਾਏ, ਇਹ ਕੀ ਬਣਿਆ?
ਉਹ ਮੰਮੀ, ਬਣਨਾ ਬੁਣਨਾ ਕੀ ਆ? ਇਹਦਾ ਮਤਲਬ ਭੈਣ ਨੇ ਕੜਾ ਨਕਲੀ ਪਾਇਆ।
ਇਹਨੇ ਖੜਿਆ ਤੇ ਨਹੀਂ?
ਲੈ, ਨਾ ਨਾ, ਕਿੰਨੇ ਖੜਨਾ ਕੜਾ?
ਮਾਤਾ, ਉੱਥੇ ਮੇਰੀ ਇੰਨੀ ਬੇਇੱਜ਼ਤੀ ਹੋਈ ਨਾ ਸੁਨਿਆਰੇ ਕੋਲ, ਉਹ ਆਂਦੇ ਵੀ ਕੜਾ ਇਹ ਨਕਲੀ ਆ, ਕੀ ਪਤਾ ਨਹੀਂ ਕਿਹਨੂੰ ਦਿੱਤਾ, ਕਿਹਨੂੰ ਨਹੀਂ ਦਿੱਤਾ।
ਨਾਲੇ ਅਗਲੇ ਆਂਦੇ ਹੋਣੇ ਆ ਵੀ 420 ਕਰਨ ਡਿਆ ਵਾ, ਨਕਲੇ ਗਹਿਣੇ ਤੇ ਪੈਸੇ ਆ ਗਏ ਲੈਣ।
ਅਗਲੇ ਆਂਦੇ ਫੜਾ ਦੇਣਾ ਤੁਹਾਨੂੰ।
ਤੇ ਹੋਰ, ਪਰ ਦਵਿੰਦਰ, ਕੜਾ ਇਹ ਕਿੱਦਾਂ ਬਦਲਿਆ ਗਿਆ?
ਦਿੱਤਾ ਕਿਹਨੂੰ?
ਉਹ ਨਹੀਂ ਨਹੀਂ।
ਹਾਂ।
ਅੱਗੇ ਇੰਨੀ ਯਾਰ ਪੈਸੇ ਕਢਾਏ, ਉਹ ਨਕਲੀ ਤੇ ਕਢਾਏ।
ਉਹ ਕੀ ਹੋ ਗਿਆ ਵਾ? ਰੌਲਾ ਕਿਉਂ ਪਾਉਣ ਡੇ?
ਉਹ ਭਾਜੀ, ਹੋਣਾ ਕੀ ਆ, ਕੜਾ ਨਹੀਂ ਦਿੱਤਾ। ਮੈਂ ਕਿਹਾ ਚਲੋ ਨਾਲੇ ਆਪਣੇ ਹਾਰ ਹੂਰ ਦਿੱਤਾ ਸੀ ਇਹਨਾਂ ਨੂੰ ਸਾਰਾ, ਤੇ ਇਹ ਜੋਬਨ ਕਹਿਣ ਡਿਆ ਵੀ ਇਹ ਕੜਾ ਨਕਲੀ ਆ। ਨਕਲੀ ਕਿੱਦਾਂ ਹੋ ਸਕਦਾ ਵਾ?
ਕੀ ਹੋਇਆ ਕੀ ਆ?
ਉਹ ਸੁਨਿਆਰਾ ਆਂਦਾ ਨਕਲੀ ਆ ਸੋਨਾ।
ਲੈ।
ਤੇ ਜੇ ਸੁਨਿਆਰੇ ਨੇ ਕਿਹਾ ਤੇ ਨਕਲੀ ਹੋਊਗਾ, ਉਹ ਝੂਠ ਥੋੜੀ ਬੋਲੂਗਾ।
ਤੇ ਫਿਰ ਭਾਜੀ, ਘਰ ਅੰਦਰ ਪਿਆ ਕਿੱਦਾਂ ਨਕਲੀ ਬਣ ਗਿਆ?
ਤੂੰ ਪਹਿਲਾਂ ਡੂੰਘੇ ਦਿਮਾਗ ਨਾਲ ਸੋਚ, ਕਿਸੇ ਨੂੰ ਦਿੱਤਾ ਤੇ ਨਹੀਂ ਰੱਖਣ ਰੁੱਖਣ ਨੂੰ?
ਸੋਚ ਲਾ ਤੂੰ ਹੁਣ ਵੀ।
ਨਹੀਂ ਨਹੀਂ।
ਹਾਂ।
ਮੈਂ ਕਿਹਨੂੰ ਦੇਣਾ ਵਾ?
ਤੇ ਪਰ ਦਵਿੰਦਰ, ਹੈਰਾਨੀ ਵਾਲੀ ਗੱਲ ਵਾ ਵੀ ਕੜਾ ਅਲਮਾਰੀ 'ਚ ਪਿਆ ਪਿਆ ਕਿੱਦਾਂ ਬਦਲਿਆ ਗਿਆ?
ਨਹੀਂ ਤੇ ਹਾਂ, ਪਿਆ ਪਿਆ ਕਿੱਦਾਂ ਨਕਲੀ ਹੋ ਗਿਆ?
ਅੰਦਰ ਨਕਲੀ ਹੁੰਦਾ ਸੋਨਾ ਪਿਆ।
ਮੇਰੀ ਗੱਲ ਸੁਣੋ, ਮੈਂ ਉਹਦਾ ਇਲਜ਼ਾਮ ਤਾਂ ਨਹੀਂ ਕਿਸੇ ਤੇ ਲਾਉਂਦੀ, ਮੇਰਾ ਨਾ ਦਿਮਾਗ ਕੰਮ ਕਰਨ ਡਿਆ ਵਾ। ਜਿੱਦਣ ਮੈਂ ਆਪਣੇ ਪਿੰਡੋਂ ਆਈ ਹਾਂ ਨਾ, ਤੇ ਮੈਂ ਕੜਾ ਲਿਆ ਕੇ ਬੈੱਡ ਤੇ ਰੱਖਿਆ ਸੀ, ਤੇ ਇਹ ਆਉਂਦੇ ਨੂੰ ਮੇਰੇ ਨੂੰ ਵੇਖਣ ਡਏ ਸੀ ਤੇ ਮੇਰੀ ਗੱਲ ਸੁਣ, ਕਹਿੰਦੇ ਸੀ।
ਵੇ ਮੇਰੀ ਗੱਲ ਸੁਣ। ਨਹੀਂ, ਤੇਰੇ ਪਿੰਡ ਕੜਾ ਕੀ ਕਰਨ ਗਿਆ?
ਮੈਂ ਖੜਿਆ ਸੀ ਨਾਲ।
ਕਿਉਂ?
ਕੀ ਕਰਨ ਨੂੰ?
ਗਹਿਣੇ ਲਿਆਉਣੇ ਸੀ, ਮੈਂ ਤੁਹਾਡੇ ਨਾਲ ਗੱਲ ਤੇ ਕੀਤੀ ਸੀ ਵੀ ਮੈਂ ਦਿਮਾਗ ਚੋਂ ਨਿਕਲ ਗਿਆ, ਮੈਂ ਸਮਝ
ਦਵਿੰਦਰ, ਸਾਨੂੰ ਪੈਸਿਆਂ ਦੀ ਲੋੜ ਆ, ਤੈਨੂੰ ਪਤਾ ਵੀ ਹੈਗਾ, ਠੀਕ ਆ?
ਇਹ ਕੜਾ ਘਰ ਚੋਂ ਹੀ ਬਦਲਿਆ ਵਾ, ਮੈਂ ਨਹੀਂ ਇਹੋ ਜਿਹੇ ਕੰਮ ਕਰਦੀ।
ਪਹਿਲਾਂ ਇਹ
ਅੱਛਾ।
ਅੱਛਾ
ਦੱਸ, ਨਹੀਂ ਤੂੰ ਕਿਉਂ ਖੜਿਆ ਆਪਣੇ ਪੇਕੇ?
ਹਾਂ, ਮੈਂ ਜ਼ਰੂਰਤ ਸੀ ਜਦੋਂ ਭੈਣ ਗੋਬਿੰਦਪਾਲ ਪੈਸੇ ਮੰਗਦੀ ਸੀ ਤੇ ਮੈਂ ਉਹਦੇ ਨਾਲ ਲੈ ਗਈ, ਮੈਂ ਕਿਹਾ ਚੱਲ ਮੈਂ ਆਪ ਕਢਾ ਕੇ ਲਿਆਉਂਗੀ।
ਦਵਿੰਦਰ, ਉਹ ਇੰਨੇ ਸਾਲਾਂ ਪਹਿਲਾਂ ਦੀਆਂ ਗੱਲਾਂ ਵਾ, ਅੱਜ ਦੀ ਗੱਲ ਵਾ ਕਿਤੇ?
ਗੱਲਾਂ ਫੇਰ ਉਹ ਤੋਂ ਬਾਅਦ ਅਸੀਂ ਕਿਤੇ ਖੜਿਆ ਵੀ ਨਹੀਂ ਆ।
ਉਹ ਮੈਨੂੰ ਕਿੱਦਾਂ ਤੋਰਤਾ ਉੱਥੇ ਜਾ ਕੇ?
ਇਹ ਤੇਰੇ ਦੀ ਹੇਰਾ ਫੇਰੀਆਂ ਸਾਰੀਆਂ, ਸੱਚਾਈ ਇਹੋ
ਨਹੀਂ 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 ਨਹੀਂ,
ਘਰ ਦੇ ਵਿੱਚ ਕਿਹੜਾ ਤੀਜਾ ਬੰਦਾ ਜਿਹਨੇ ਵਟਾ ਦੇਣਾ?
ਹੀ ਹੈ।
ਮੈਂ ਵਟਾ ਦੇਣਾ ਸੀ?
ਇਹ ਕੜਾ ਕਿਤੇ ਰਿਹਾ ਵਾ, ਲੈ ਕੇ ਆਏ ਆ, ਉੱਥੇ ਬਦਲੀ ਹੋਇਆ ਵਾ। ਜਿੱਦਾਂ ਮਰਜ਼ੀ ਕਰ ਦਿਓ।
ਲੈ ਭਾਜੀ ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਮੈਂ ਕੜਾ ਕਿਹਨੂੰ ਦੇਣਾ ਸੀ? ਮੇਰੀ ਮਾਂ ਦੇ ਬਥੇਰੀ ਕਮੇਟੀਆਂ ਕਮੂਟੀਆਂ ਪਾਉਂਦੀ ਆ।
ਉਹ ਤੇਰੀ ਮਾਂ ਕਮੇਟੀਆਂ ਪਾਉਂਦੀ, ਅਸੀਂ ਨਹੀਂ ਕਹਿੰਦੇ ਵੀ ਤੇਰੀ ਮਾਂ ਨੇ ਵਟਾਇਆ ਵਾ, ਪਰ ਅਸੀਂ ਕਹਿੰਦੇ ਵੀ ਸਾਡੇ ਘਰ ਇੰਨੇ ਚਿਰ ਦਾ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਕਦੀ।
ਅਸੀਂ ਤਾਂ ਕਦੇ ਬਾਰੀਆਂ ਨੂੰ ਲੋਕ ਨਹੀਂ ਲਾਏ।
ਸਹੀ ਗੱਲ ਦੱਸ ਦੇ ਵੀ ਕੜਾ ਗਿਆ ਕਿੱਥੇ ਆ, ਅਸਲੀ ਕੜਾ ਗਿਆ ਕਿੱਥੇ ਆ?
ਮੈਂ ਜਾਨੀ ਆ ਤਿਆਰ ਹੋ ਕੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਬਾਬਾ ਤਾਰਾ ਜੀ ਕੋ, ਉਹਨੇ ਉਸੇ ਵੇਲੇ ਦੱਸ ਦੇਣਾ।
ਇੱਕ ਤਾਂ ਤੇਰੇ ਬਾਬਿਆਂ ਨੇ ਬੜਾ ਖਾ ਲਿਆ ਮੈਨੂੰ, ਚੰਗਾ ਠੀਕ ਆ?
ਨਹੀਂ, ਬਾਬਾ ਤਾਰਾ ਕੀ ਇਹਨੂੰ ਸੋਨੇ 'ਚ ਬਦਲ ਦੂਗਾ ਹੁਣ?
ਹਾਂ,
ਉਹਨੇ ਦੱਸ ਦੇਣਾ ਵੀ ਘਰ 'ਚ ਹੇਰਾ ਫੇਰੀ ਹੋਈ ਕਿ ਬਾਹਰ ਹੋਈ ਆ। ਇਹ ਤੇ ਕੜਾ ਮੈਂ ਰੱਖਿਆ ਹੀ ਅਲਮਾਰੀ 'ਚ ਹੀ, ਸੱਤਾਂ ਪਰਦੇ 'ਚ ਰੱਖਿਆ ਸੀ। ਮੈਂ ਤੇ ਗਹਿਣਾ ਏਦਾਂ ਆਸੇ ਪਾਸੇ ਸੁੱਟਦੀ ਵੀ ਨਹੀਂ ਆ।
ਜੇ ਬਾਬੇ ਤਾਰੇ ਇਹੋ ਜਿਹੀਆਂ ਚੀਜ਼ਾਂ ਦੱਸਣ ਲੱਗ ਜਾਣ ਨਾ, ਤੇ ਲੋਕੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨਣ, ਤਾਰਿਆਂ ਬਸਤਾਰਿਆਂ ਕੋਲ ਜਾਣ।
ਮੈਨੂੰ ਤੇ ਇਦਾਂ ਲੱਗਦਾ ਵਾ, ਮੈਂ ਤੇ ਕਦੀ ਗਹਿਣੇ ਤੇ ਪੈਸੇ ਵੀ ਨਹੀਂ ਲਏ ਤੇ ਤੁਸੀਂ ਆਖੀ ਜਾਂਦੇ ਪੈਸੇ ਲਏ, ਮੈਨੂੰ ਲੱਗਦਾ ਉਦੋਂ ਦਾ ਨਕਲੀ ਭੈਣ ਨੇ ਪਾਇਆ ਵਾ।
ਅਹੀਂ ਮੇਰੀ ਗੱਲ ਸੁਣ, ਇੱਥੇ
ਨਹੀਂ, ਤੈਨੂੰ ਗ੍ਰੰਥ ਸਾਹਿਬ ਨੂੰ ਤੈਨੂੰ ਤਾਰਾ ਬਾਬਾ ਚੰਗਾ ਲੱਗਦਾ।
ਨਹੀਂ ਦੋ ਤਿੰਨ ਵਾਰਾਂ ਪੈਸੇ ਲਏ ਇੱਥੇ ਅਸੀਂ।
ਉਹ ਨਕਲੀ ਤੇ ਮਿਲਦੇ ਰਹੇ ਆ।
ਹੈਂ,
ਸੁਨਿਆਰੇ ਨੇ ਬਦਲਿਆ ਹੋਊਗਾ।
ਦਵਿੰਦਰ, ਠੰਡੇ ਦਿਮਾਗ ਨਾਲ ਸੋਚ ਕਿ ਕੜਾ ਕਿਸੇ ਭੈਣ ਭਰਾ ਨੇ, ਅੱਗੇ ਆਂਢ ਗੁਆਂਢ ਨੇ ਤੇਰੇ ਕੋਲ ਖੜਿਆ ਹੋਵੇ ਮੰਗ ਕੇ ਵਿਆਹ ਸ਼ਾਦੀ ਵੇਖਣ ਨੂੰ ਜਾਂ ਪੈਸੇ ਕਢਾਉਣ ਨੂੰ।
ਪਤਾ ਲੱਗ ਜਾਣਾ ਤੇ ਪੇਕਿਆਂ ਤੋਂ ਪੁੱਛੋ।
ਹੈਂ, ਐਡੀ ਵੱਡੀ ਗੱਲ ਵਾ, ਕੋਈ ਮਾੜੀ ਮੋਟੀ ਗੱਲ ਨਹੀਂ ਆ। 1.5 ਤੋਲੇ ਦਾ ਕੜਾ ਵਾ, ਅੱਜ ਸੋਨਾ ਦਾ ਰੇਟ ਵੇਖਿਆ ਕਿੰਨਾ ਵਾ? ਮੇਰੇ ਤੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ।
ਲੱਖ ਤੋਂ ਉੱਪਰ ਹੋਇਆ, ਚੰਗਾ ਹੈ ਨਹੀਂ ਭਾਬੀ, ਇਹ ਨਹੀਂ ਸੁਧਰਦੀ।
ਏਦਾਂ ਕਿੱਦਾਂ ਹੋ ਸਕਦਾ ਵਾ?
ਜ਼ਰੂਰ ਜ਼ਰੂਰ ਇਹਦੇ ਵਿੱਚ ਖਾਣ ਵਾ ਕੋਈ।
ਹੈਗਾ ਹੈਗਾ ਵਾ
ਕਾਹਦੀ
ਆਹ
ਹੈਗਾ।
ਚੀਜ਼ ਦਾ ਤਾਂ ਕਿਤੇ ਵਸਾਹ ਨਹੀਂ ਖਾਂਦੀ, ਕਿਤੇ ਰੁਪਈਆ ਕਰਨ ਨੂੰ ਦਵੇ ਨਾ ਤਾਂ ਕੜਾ ਕਿਹਨੂੰ ਦੇ ਦੇਣਾ ਇਹਨੇ?
ਉਹ ਇਹਦੀ ਉਹ ਮਾਂ ਬੜੀ ਇਹਦੀ ਤੇਜ਼ ਵਾ, ਤੁਹਾਨੂੰ ਨਹੀਂ ਪਤਾ, ਲੈ ਕੇ ਗਈ ਜਾਂਦੀ ਮੈਂ ਉੱਥੇ।
ਨਹੀਂ ਨਹੀਂ, ਮਾਂ ਜਿੰਨੀ ਮਰਜ਼ੀ ਹੋਵੇ ਤੇਜ਼ ਆ।
ਭਾਬੀ ਕੜਾ ਜਾਣਾ ਕਿੱਥੇ ਸੀ?
ਸੱਚ ਮਨਪ੍ਰੀਤ, ਤੂੰ ਨਾ ਮੇਰੇ ਇੱਥੇ ਭਰੋਸਾ ਕਰ।
ਮੰਮੀ, ਮਾਂ ਪਿਓ ਜਿੰਨਾ ਮਰਜ਼ੀ ਤੇਜ਼ ਹੋਵੇ, ਆਪਣੇ ਧੀ ਪੁੱਤ ਨੂੰ ਖਾ ਲੂਗਾ।
ਇਹਦੇ ਵਿੱਚ ਹੇਰਾ ਫੇਰੀਆਂ ਬੜੀਆਂ ਵਾ,
ਇਹ ਕਰਦੀ ਆ ਭਾਬੀ, ਤੂੰ ਮੰਨਿਆ ਕਰ ਮੇਰੀ ਗੱਲ।
ਇਹਨੇ ਨਹੀਂ ਮੰਨਣੀ।
ਹਾਏ ਰੱਬਾ, ਜਿੱਦਣ ਮੈਂ ਪਿੰਡੋਂ ਆਈ ਹਾਂ ਤੇ ਮੈਂ ਬਾਥਰੂਮ ਚਲ ਗਈ ਤੇ ਇਹਦੇ ਹੱਥ ਚੋਂ ਕੜਾ ਮੈਂ ਖੋਇਆ ਸੀ ਝਪੱਟਾ ਮਾਰ ਕੇ। ਇੰਨਾ ਚਿਰ ਹੋ ਗਿਆ, ਕੋਈ ਵਿਆਹ ਸ਼ਾਦੀ ਵੀ ਨਹੀਂ ਆਇਆ। ਜੇ ਪਾਇਆ ਹੁੰਦਾ ਪਤਾ ਲੱਗ ਜਾਂਦਾ ਵਾ। ਕਿਤੇ ਮੈਨੂੰ ਘਰ 'ਚ ਨਹੀਂ ਡਾਕਾ ਪੈ ਗਿਆ, ਕਿਤੇ ਦੀਦੀ ਨੇ ਨਹੀਂ ਵਟਾ ਲਿਆ। ਹਾਏ ਰੱਬਾ, ਇੱਦਾਂ ਕਰਦੀ ਆ, ਇੱਥੇ ਸ਼ੱਕ ਕਰਨ ਤੋਂ ਪਹਿਲਾਂ ਮੰਮੀ ਨਾਲ ਗੱਲ ਕਰਾਂ, ਉਹਨੂੰ ਪੁੱਛਾਂ। ਪਰ ਮਾਵਾਂ ਕਵਾਵਾਂ ਥੋੜ੍ਹੀ ਹੋ ਜਾਂਦੀਆਂ ਵਾ। ਮਾਂ ਨੇ ਥੋੜ੍ਹੀ ਮੇਰੇ ਨਾਲ ਹੇਰਾ ਫੇਰੀ ਏਡੀ ਵੱਡੀ ਕਰਨੀ ਸੀ। ਉੱਥੇ ਮੰਨੂ ਵੀ ਆਈ ਸੀ, ਕਿਤੇ ਮੰਨੂ ਨੇ ਤਾਂ ਨਹੀਂ ਹੇਰਾ ਫੇਰੀ ਕਰ ਲਈ ਮੇਰੇ ਨਾਲ? ਜਿਹੜੀਆਂ ਮੇਰੀਆਂ ਕਮੇਟੀਆਂ ਖਾ ਸਕਦੀ ਆ, ਉਹ ਕੜਾ ਕਿਉਂ ਨਹੀਂ ਵਟਾ ਸਕਦੀ? ਹਾਏ ਕੜਾ ਨਕਲੀ ਆ, ਹਾਏ ਨਕਲੀ ਆ, ਹਾਏ ਮੈਨੂੰ ਕਿਹੜਾ ਚੋਰ ਪੈ ਗਿਆ ਏਡਾ ਵੱਡਾ। ਮਾਤਾ ਨਾਲ ਗੱਲ ਕਰਦੀ ਪਹਿਲਾਂ।
ਹਾਂ ਹਾਂ, ਠੀਕ ਵਾ। ਆਉਣਾ ਵਾ? ਆ ਜਾ ਆ ਜਾ, ਠੀਕ ਆ। ਹਾਏ ਰੱਬਾ, ਇਹ ਕਿੱਧਰ ਆਉਣ ਡਈ ਆ? ਇਹ ਜਦੋਂ ਅਚਾਨਕ ਹੀ ਆਵੇ ਨਾ, ਨਾਲ ਹੀ ਤੂਫਾਨ ਲੈ ਆਉਂਦੀ ਆ। ਹਾਏ ਰੱਬਾ, ਮਿਹਰ ਹੀ ਕਰੀਂ, ਮੇਰੇ ਤੇ ਲੀਹਾਂ ਹੀ ਪੈਣ ਡੈ ਪਈਆਂ।
ਮੇਰੀ ਗੱਲ ਸੁਣੋ, ਮੇਰਾ ਤਾਂ ਕਿਸੇ ਕੰਮ 'ਚ ਧਿਆਨ ਹੀ ਨਹੀਂ ਲੱਗਣ ਡਿਆ। ਕੜਾ ਕਿੱਦਾਂ ਚੇਂਜ ਹੋ ਗਿਆ?
ਉਹ ਤੇ ਮੈਨੂੰ ਆਉਣ ਡਿਆ ਵਾ, ਪਰ ਹੁਣ ਕੀਤਾ ਕੀ ਜਾਵੇ, ਇਹਨਾਂ ਦੀਆਂ ਇਹੋ ਹੀ ਜਾਣਨ ਕਿ ਕੀ ਘਾਲਾ ਮਾਲਾ ਕੀਤਾ ਇਹਨਾਂ ਤੇ ਕੀ ਨਹੀਂ।
ਮੰਨਿਆ ਕਿ ਦਵਿੰਦਰ ਆਪਣੇ ਫਾਇਦੇ ਵਾਸਤੇ ਬਥੇਰੀਆਂ ਹੇਰੀਆਂ ਫੇਰੀਆਂ ਕਰ ਲੈਂਦੀ ਆ, ਪਰ ਆਹ ਤਾਂ ਨਹੀਂ ਨਾ ਗੱਲ ਕਿ ਆਪਣਾ ਨੁਕਸਾਨ ਤੇ ਨਹੀਂ ਕਰ ਸਕਦੀ। ਇੰਨਾ ਤੇ ਮੈਨੂੰ ਵੀ ਪਤਾ ਵਾ, ਮਰ ਜਾਵੇ ਉਹ ਕਿਸੇ ਨੂੰ ਚੀਜ਼ ਨਾ ਦੇਵੇ ਆਪਣੀ।
ਓਏ ਉਹ ਗੱਲ ਛੱਡ, ਤੇ ਗੱਲ ਦੱਸਾਂ, ਜਿੱਥੋਂ ਤੱਕ ਅਸੀਂ ਸੋਚਦੇ ਆ ਨਾ, ਉੱਥੋਂ ਦਵਿੰਦਰ ਦੀ ਸੋਚ ਸ਼ੁਰੂ ਹੁੰਦੀ ਆ। ਉਹ ਬੜੀ ਟੇਢੀ ਆ, ਉਹਨੇ ਪਤਾ ਨਹੀਂ ਕੀ ਘਾਲਾ ਮਾਲਾ ਕੀਤਾ ਹੋਣਾ ਤੇ ਸਾਨੂੰ ਪਤਾ ਨਹੀਂ ਲੱਗਣ ਦਿੱਤਾ।
ਇਹ ਗੱਲ ਸਹੀ ਆ, ਇਹਦੀਆਂ ਇਹੋ ਹੀ ਜਾਣੇ।
ਨਹੀਂ, ਇੰਨੀ ਵਾਰ ਅਸੀਂ ਪੈਸੇ ਕਢਾਏ ਉੱਤੇ, ਕੀ ਅਸੀਂ ਨਕਲੀ ਚ ਕਢਾਉਂਦੇ ਰਹੇ ਆ?
ਆਹੋ, ਆਪਾਂ ਪਹਿਲਾਂ ਪਹਿਲਾਂ ਕਿੰਨੀ ਵਾਰੀ ਕਢਾਉਂਦੇ ਰਹੇ ਹਾਂ। ਚੱਲ ਹੁਣ ਨਹੀਂ ਲੋੜ ਪਈ ਕਦੀ ਤੇ ਨਹੀਂ ਕਢਾਏ। ਚਲੋ ਰੱਬ ਕਰੇ ਕੜੇ ਦਾ ਕੁਛ ਨਾ ਕੁਛ ਪਤਾ ਲੱਗ ਜੇ, ਨਹੀਂ ਤੇ ਬੜੀ ਟੈਨਸ਼ਨ ਵਾਲੀ ਗੱਲ ਆ।
ਸੱਚ ਛੁਪਦਾ ਨਹੀਂ ਹੁੰਦਾ, ਝੂਠ ਨੂੰ ਜਿੰਨਾ ਮਰਜ਼ੀ ਦਬਾ ਲਓ, ਝੂਠ ਇੱਕ ਦਿਨ ਉੱਪਰ ਆਉਣਾ ਤੇ ਸੱਚ ਨੇ ਜਿੱਤਣਾ।
ਇਹ ਤਾਂ ਹੈ।
ਹੱਦ ਹੈ ਜਨਾਨੀ ਵਾਲੀ, ਇਹਦੀਆਂ ਜਿੰਨੀਆਂ ਗਲਤੀਆਂ ਮੈਂ ਛੁਪਾਉਂਦਾ ਨਾ, ਉਨੀਆਂ ਵੱਧ ਤੋਂ ਵੱਧ ਕਰਦੀ ਰਹੀ। ਫਿਰ ਵੀ ਮੈਂ ਘਰ ਠੰਮਿਆ ਸਾਰਾ ਵੀ ਕੋਈ ਗੱਲ ਨਹੀਂ।
ਮੇਰੀ ਧੀ ਆਈ, ਕਦੇ ਦੀ ਵੇਖਣ ਡਈ ਬਾਹਰ ਨੂੰ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ, ਸਤਿ ਸ੍ਰੀ ਅਕਾਲ। ਤੇ ਮੈਂ ਪਾਣੀ ਲਿਆਵਾਂ, ਬਹਿ ਜਾ।
ਉਹ ਬਹਿ ਜਾ।
ਹਫੜੀ ਆਈ ਤੂੰ।
ਬਹਿ ਜਾ, ਮੈਂ ਪਾਣੀ ਨਹੀਂ ਪੀਣਾ।
ਕਿਉਂ?
ਨਹੀਂ ਨਹੀਂ, ਬਹਿ ਤੂੰ। ਏਦਾਂ ਕਰ, ਕੜਾ ਕੱਢ ਕੜਾ।
ਹਾਂ, ਏਡੀ ਦੂਰੋਂ ਕੜਾ ਲੈਣ ਆਈ ਆ ਵੀ ਮੇਰੇ ਵਰਗਾ ਕੜਾ ਤਾਂ ਤੂੰ ਪਾਇਆ ਵਾ।
ਉਹ ਬਹੁਤੀਆਂ ਗੱਲਾਂ ਜੇ ਨਾ ਕਰ ਮਾਤਾ, ਕੜਾ ਦੇ ਜਿਹੜਾ ਤੈਨੂੰ ਉਦੋਂ ਲੋੜ ਪੂਰੀ ਕਰਨ ਨੂੰ ਮੈਂ ਦਿੱਤਾ ਸੀ।
ਕੁੜੀਏ, ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਕੜਾ ਤੇ ਤੂੰ ਉਦੋਂ ਲੈ ਗਈ, ਤੈਨੂੰ ਦੇਤਾ ਸੀ ਮੈਂ।
ਆ ਮੰਮੀ, ਚੁੱਪ ਕਰ ਜਾ, ਦਿਮਾਗ ਮੇਰਾ ਪਿਛਲਿਆਂ ਨੇ ਬੜਾ ਖਰਾਬ ਕੀਤਾ ਈ ਤੇ ਹੁਣ ਮੈਂ ਤੂੰ ਨਾ ਮੈਨੂੰ ਤਪ ਤਪ ਦੀ ਮਿੱਟੀ ਲਾਈ, ਤੈਨੂੰ ਮੈਂ ਦੱਸਤਾ ਈ। ਖਪਦੀ ਤਪਦੀ ਮੈਂ ਆਈ ਤੇਰੀ ਜਾਨ ਨੂੰ ਰੋਣ ਹੈ ਮੇਰੇ ਨਾਲ, ਮੈਂ ਹੀ ਲੱਭੀ ਹਾਂ ਹੇਰੀਆਂ ਫੇਰੀਆਂ ਕਰਨ ਨੂੰ ਤੇਰੇ ਨਾਲ। ਆਹ ਹੀ ਕੜਾ ਅੰਤਰਾ ਲੋਹਾ ਜਿਹੜਾ ਮੈਨੂੰ ਦਿੱਤਾ ਤੂੰ ਹੈ, ਅਗਲਿਆਂ ਨੇ ਲੋੜ ਹੀ ਤੇ ਸੁਨਿਆਰੇ ਕੋਲ ਲੈ ਗਏ, ਅਗਲਿਆਂ ਮੇਰੀ ਬੇਇੱਜ਼ਤੀ ਉਹ ਕੀਤੀ ਜਿਹੜੀ ਰਹੇ ਰੱਬ ਦਾ ਨਾਂ ਨਾ। ਹੱਦ ਹੋਈ ਮੰਮੀ ਤੇਰੇ ਵਾਲੀ, ਜੇ ਮੈਂ ਤੇਰੀ ਲੋੜ ਪੂਰੀ ਕੀਤੀ ਸੀ ਤਾਂ ਤੂੰ ਮੈਨੂੰ ਸ਼ਦੈਣ ਬਣਾਉਣਾ ਸੀ। ਹੈ ਢਿੱਡਾਂ ਨੂੰ ਢਿੱਡ ਖਾਣ ਡੈ ਪਿਆ ਤੇ ਤੈਨੂੰ ਮੈਂ ਹੀ ਸ਼ਦੈਣ ਬਣਾਉਣ ਨੂੰ ਲੱਭੀ ਹਾਂ।
ਮੈਂ ਹੁਣ ਫੇਰ ਕੀ ਕਰਦੀ? ਤੂੰ ਤੇ ਚੜੇ ਘੋੜੇ ਸਵਾਰ ਆ ਗਈ, ਮੈਂ ਕਿਹੜਾ ਅੰਦਰ ਨੱਪਿਆ ਸੀ ਜਿਹੜਾ ਤੈਨੂੰ ਮੈਂ ਪੁੱਟ ਕੇ ਦੇ ਦਿੰਦੀ।
ਹਾਏ ਨੀ ਸੜ ਜੇ ਮੇਰੀ ਕਿਸਮਤ ਸੜ ਜੇ। ਆਹ ਤੂੰ ਤਾਂ ਮੈਨੂੰ ਦੱਸ ਦਿੰਦੀ ਵੀ ਨਕਲੀ ਆ, ਉਦੋਂ ਤਾਂ ਤੂੰ ਮੈਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ।
ਅਜੇ ਤਾਂ ਤੂੰ ਮੇਰਾ ਗਲ ਘੁੱਟਣ ਤੱਕ ਗਈ। ਦੱਸ ਤੈਨੂੰ ਮੈਂ ਕੀ ਦਿੰਦੀ? ਹੁਣੇ ਹੀ ਦੇ, ਹੁਣੇ ਹੀ ਦੇ, ਹੁਣੇ ਹੀ ਚਾਰ ਜਿੱਥੇ ਪਾਇਆ ਉੱਥੋਂ ਲਿਆਵਾਂ, ਜਿੱਦਾਂ ਉੱਥੇ ਸ਼ਹਿਰੋਂ ਜਾ ਕੇ ਕਿਲੋ ਨਿੰਬੂ ਲਿਆਉਣੇ ਹੁੰਦੇ ਆ।
ਹਾਂ ਹਾਂ, ਗੱਲਾਂ ਬੜੀਆਂ ਆਉਂਦੀਆਂ, ਕਿੱਲੋ ਨਿੰਬੂ ਲਿਆਉਣੇ। ਜਦੋਂ ਮੈਂ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਕਰਦੀ ਆ ਉਦੋਂ ਮੈਂ ਚੰਗੀ ਆ, ਤੇ ਅੱਜ ਮੈਂ ਤੇਰੇ ਕੋਲ ਕੜਾ ਮੰਗਣ ਆ ਗਈ ਤੇ ਮੈਂ ਮਾੜੀ ਹੋ ਗਈ। ਹੁਣ ਮੈਨੂੰ ਨਿੰਬੂ ਸੁਣਾਉਣ ਡੈ ਪਈ, ਮੈਂ ਤੇ ਘਰੋਂ ਤਪੀ ਇੰਨੀ ਆਈ ਆ। ਹਾਏ ਵੇ ਰੱਬਾ।
ਚੱਲ ਧੀਏ, ਤੇਰੇ ਗਾੜੀ ਹੱਥ ਜੋੜ ਦਿੰਦੀ, ਜੇ ਤੇਰਾ ਲੈ ਕੇ ਪਾ ਹੀ ਲਿਆ ਤੇ ਕੋਈ ਨਹੀਂ, ਹੁਣ 4 ਦਿਨ ਕੱਢ।
ਹੱਥ ਨਾ ਜੋੜ, ਹੱਥ ਨਾ ਜੋੜ, ਕੜਾ ਚਾਹੀਦਾ ਈ ਮੈਨੂੰ ਤੇ ਮੈਂ ਜਾਣਾ ਹੀ ਲੈ ਕੇ।
ਹੁਣ ਮੈਂ ਕਿੱਥੋਂ ਦੇਵਾਂ?
ਹਾਏ, ਮੈਂ ਕਿੱਥੋਂ ਦਵਾਂ? ਕੀ ਮਤਲਬ ਤੇਰਾ? ਕੜਾ ਦੇ ਮੇਰਾ ਕੜਾ। ਉਹ ਭਾਵੇਂ ਵੇਚ ਘਰ ਆਪਣਾ ਤੇ ਭਾਵੇਂ ਪੈ ਆਪ ਗਹਿਣੇ, ਮੈਨੂੰ ਚਾਹੀਦਾ ਕੜਾ, ਮੈਨੂੰ ਤੇ ਮੇਰੇ ਘਰਦਿਆਂ ਨੇ ਘਰ ਨਹੀਂ ਵੜਨ ਦੇਣਾ।
ਮੈਂ ਆਪਣਾ ਘਰ ਕਿਉਂ ਵੇਚਾਂ? ਉਹ ਤੇ ਮੰਨੂ ਨੇ, ਮੈਂ ਤੇ ਲਿਆਂਦੇ ਥੋੜੇ, ਮੰਨੂ ਨੇ ਲੈਣ ਦੇ ਜ਼ਿਆਦੇ, ਤੇ ਉਹ ਤੇ ਉੱਥੇ ਹੀ ਪੂਰਾ ਹੋ ਗਿਆ ਵਾ।
ਹਾਏ ਨੀ ਮੇਰੀ ਇਹ ਕਿਸਮਤ ਏ, ਮੈਨੂੰ ਨਹੀਂ ਜੇ ਪਤਾ, ਮੈਂ ਤੇ ਕੜਾ ਲੈ ਕੇ ਜਾਣਾ, ਨਹੀਂ ਤੇ ਮੈਂ ਧਰਨਾ ਲਾ ਕੇ ਬਹਿ ਜਾਣਾ ਈ ਓ। ਅਗਲੇ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਨੀ, ਮੈਨੂੰ ਮਾਵਾਂ ਧੀਆਂ ਰਲ ਮਿਲ ਕੇ ਖਾ ਲਿਆ, ਮੈਨੂੰ ਕੜਾ ਦੇ, ਮੈਨੂੰ ਨਹੀਂ ਪਤਾ। ਮੈਂ ਕਿੱਦਾਂ ਚੱਲ ਜਾ ਘਰ?
ਹਾਏ, ਤੇ ਮੈਂ ਦੱਸ, ਮੇਰੀ ਵੀ ਸੁਣ ਲਾ, ਮੈਂ ਦੱਸ ਇੱਥੇ ਕੀ ਕਰਾਂ?
ਹਾਏ, ਤੁਸੀਂ ਖਾ ਹੀ ਗਈਆਂ।
ਮੈਂ ਤੇ ਤੇਰੇ ਨਾਲੋਂ ਵੀ ਜ਼ਿਆਦਾ ਔਖੀ ਹਾਂ, ਤੇ ਮੈਨੂੰ ਦੱਸਿਆ ਹੀ ਨਹੀਂ ਲਿਆਉਣ ਲੱਗੀ ਨੇ।
ਕਾਹਦੀ ਔਖੀ? ਕਾਹਦੀ ਔਖੀ? ਕੜੇ ਤੇ ਲਿਆ ਲਿਆ ਤੁਸੀਂ ਪੈਸੇ, ਕਰਜ਼ਾਂ ਪੂਰੀਆਂ ਕਰ ਲੀਆਂ। ਹਾਏ ਹਾਏ, ਮੇਰਾ ਕੜਾ ਖਾ ਗਏ ਨੀ, ਮੈਨੂੰ ਮੇਰੇ ਜੋਬਨ ਨੇ ਘਰ ਨਹੀਂ ਵੜਨ ਦੇਣਾ, ਮੈਨੂੰ ਕੜਾ ਚਾਹੀਦਾ ਈ ਓ। ਮੇਰੇ ਨੇ ਜਦੋਂ ਕਿਤੇ ਵਿਆਹ ਸ਼ਾਦੀ ਜਾਣਾ ਤੇ ਮੈਂ ਕਿਤੇ ਪਾਉਣ ਨਾ ਦੇਣਾ, ਸਾਂਭ ਸਾਂਭ ਰੱਖਣਾ। ਹਾਏ, ਮੈਨੂੰ ਕੀ ਪਤਾ ਸੀ ਨਕਲੀ ਆ। ਮੇਰੇ ਵੱਲੋਂ ਜੋ ਮਰਜ਼ੀ ਕਰ ਨੀ, 1.5 ਤੋਲੇ ਦਾ ਕੜਾ ਖਾ ਗਈਆਂ ਤੁਸੀਂ, ਖਾ ਹੀ ਗਈਆਂ ਜੇ। ਬਸ ਖਤਮ ਹੋ ਗਈ ਕਹਾਣੀ ਇਹਦੀ। ਮਾਤਾ ਮੈਨੂੰ ਕੜਾ ਦੇ, ਹੁਣ ਵੀ ਨਹੀਂ ਗਈਆਂ ਜਿੱਦਾਂ ਟੀਂਡੇ ਚੋਂ ਘਾਟਾ ਪਿਆ ਹੁੰਦਾ ਵਾ।
ਹੁਣ ਆ ਲੈਣ ਦੇ ਮੰਨੂ ਨੂੰ, ਉਹਦੇ ਨਾਲ ਮੈਂ ਸਲਾਹ ਕਰੂੰਗੀ ਕੀ ਆਂਦੀ ਆ। ਮੈਂ ਹੁਣ ਦੱਸ ਕੀ ਕਰਾਂ?
ਸਲਾਹਾਂ ਸਲੂਹਾਂ ਨਹੀਂ ਜੇ, ਮੈਂ ਤੇ ਬਹਿ ਗਈ ਜੇ ਇੱਥੇ, ਕੜਾ ਦਿੰਦੀਆਂ ਤੇ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਬੈਠੀ ਰਹਿ, ਉਹਨੇ ਵੀ ਹਫਤਾ ਉੱਥੇ ਰਹਿਣਾ, ਤੂੰ ਵੀ ਇੱਥੇ ਬਹਿ ਜਾ ਹਫਤਾ। ਉਹ ਤੇ ਮੈਂ ਚਾਰ ਚਾਰ ਦਿਨ ਫੋਨ ਲਾਵਾਂ ਤੇ ਉਹ ਤਾਂ ਨੀ ਮੇਰਾ ਫੋਨ ਚੁੱਕਦੇ, ਅੱਜ ਉਹ ਫੋਨ ਚੁੱਕ ਲੂ ਪੈਰ ਤੇ।
ਇੱਧਰ ਫੜਾ ਫੋਨ, ਕਿੱਦਾਂ ਨਹੀਂ ਆਉਂਦੀ। ਵੇਖੀ ਹੁਣ ਦਵਿੰਦਰ ਦੀਆਂ ਸਕੀਮਾਂ, ਭੱਜੀ ਨਾ ਆਊਗੀ, ਪੈਰ ਜੁੱਤੀ ਨਾ ਪਾਊਗੀ। ਹੈਲੋ ਮਨੂ, ਨੀ ਸਤਿ ਸ੍ਰੀ ਅਕਾਲ ਨੂੰ ਗੋਲੀ ਮਾਰ। ਮੰਮੀ ਨੂੰ ਕਮੇਟੀ ਨਿਕਲੀ ਮੰਮੀ ਦੀ। ਆਹੋ, ਤੇ ਮੈਂ ਆਈ ਹਾਂ ਤੇ ਮੈਨੂੰ ਆਂਦੀ ਮੈਂ ਕੀ ਕਰਨੀ ਆ? ਮੈਂ ਕਿਹੜੀ ਉਹਨੂੰ ਦੇਣੀ ਨਾ। ਆਂਦੀ ਅੱਧੇ ਅੱਧੇ ਪੈਸੇ ਕਰ ਲਓ ਤੇ ਛੇਤੀ ਆ ਜਾ ਪਹਿਲੀ ਬੱਸੇ ਹੀ। ਆਹੋ, ਮੈਂ ਇੱਥੇ ਹੀ ਸ਼ਾਮਾਂ ਤੱਕ ਮੁੜ ਜਾਣਾ ਈ। ਆ ਜਾ, ਆ ਜਾ। ਸ਼ਦੈਣ ਬਣਾਉਣ ਨੂੰ ਮੈਂ ਹੀ ਲੱਭੀ ਆ। ਇਹ ਫੋਨ ਨਹੀਂ ਚੁੱਕਦੀ, ਇੱਕ ਬਾਲੇ ਤੇ ਚੁੱਕ ਲਿਆ ਅਗਲੀ ਨੇ।